ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿਮਾਚਲ ਦੇ ਉਹਨਾਂ ਬੰਦਿਆਂ ਤੱਕ ਇਹ ਮੇਰੀ ਵੀਡੀਓ ਪਹੁੰਚਦੀ ਕਰ ਦਿਓ ਜਿਹੜੇ ਸਾਨੂੰ ਨਫ਼ਰਤ ਕਰਦੇ ਆ। ਸਾਡਾ ਯੋਧਾ, ਸਾਡਾ ਭਰਾ, ਅਸੀਂ ਫਖਰ ਨਾਲ ਕਹਿੰਦੇ ਆ, ਮਾਣ ਕਰਦੇ ਆ manjot singh talwandi ਤੇ। ਉਹਨਾਂ ਨੇ ਹਿਮਾਚਲ ਦੀ ਇੱਕ ਧੀ ਜਿਹੜੀ ਥੋੜੀ ਜਿਹੀ ਦਿਮਾਗੀ ਅਪਸੈਟ ਸੀ, ਅੱਜ ਤੋਂ 15 ਦਿਨ ਪਹਿਲਾਂ ਪੰਜਾਬ 'ਚ ਆ ਗਈ ਸੀ ਤੇ ਅੱਜ ਤੋਂ 3-4 ਦਿਨ ਪਹਿਲਾਂ ਬਾਈ ਹੋਰਾਂ ਨੂੰ ਮਿਲੀ ਤੇ ਉਹਨਾਂ ਨੇ ਉਹਨੂੰ ਰੱਖਿਆ, ਬੜੇ ਸੁਰੱਖਿਅਤ ਰੱਖਿਆ। ਜੇ ਕੋਈ ਹੋਰ ਹੁੰਦਾ ਤੇ ਉਸ ਧੀ ਨਾਲ ਬਲਾਤਕਾਰ ਕਰ ਦਿੰਦਾ। ਜੇ ਕਿਤੇ ਸਾਡੀ ਧੀ ਐਵੇਂ ਕਿਸੇ ਹੋਰ ਸੂਬੇ 'ਚ ਜਾਂ ਹਿਮਾਚਲ ਵਾਲਿਆਂ ਕੋਲ ਚਲੀ ਜਾਵੇ, ਜਿਹੜੇ ਸਾਨੂੰ ਨਫ਼ਰਤ ਕਰਦੇ ਆ, ਸਾਰਿਆਂ ਲਈ ਨਹੀਂ ਕਹਿੰਦਾ, ਜਿਹੜੇ ਸਾਡੇ ਝੰਡੇ ਸਿੱਟਦੇ ਆ, ਲਾਹ ਲਾਹ ਕੇ ਪੈਰਾਂ 'ਚ ਲਤੜਦੇ ਆ, ਜਿਹੜੇ ਸਾਨੂੰ ਦੋਵੇਂ ਸੂਬਿਆਂ ਨੂੰ ਲੜਾਉਣਾ ਚਾਹੁੰਦੇ ਆ, ਆਪਸ ਦੇ ਵਿੱਚ ਫਰਕ ਪਾਉਣਾ ਚਾਹੁੰਦੇ ਆ, ਉਹਨਾਂ ਤੱਕ ਇਹ ਵੀਰੋ ਵੀਡੀਓ ਪਹੁੰਚਦੀ ਕਰ ਦਿਓ। ਇਹ ਵੀਡੀਓ ਇੱਕ ਬਹੁਤ ਵੱਡਾ ਮੈਸੇਜ ਹੈ, ਬਹੁਤ ਵੱਡਾ ਇੱਕ ਉਪਰਾਲਾ ਬਾਈ ਮਨਜੋਤ ਦਾ, ਜਿਹੜੇ ਨੇ ਦਿਖਾਤਾ ਕਿ ਅਸੀਂ ਪਹਿਲਾਂ ਵੀ ਗਜਨੀ ਦੇ ਬਾਜ਼ਾਰਾਂ 'ਚੋਂ ਤੁਹਾਡੀਆਂ ਧੀਆਂ ਭੈਣਾਂ ਨੂੰ ਛੁਡਾਉਂਦੇ ਰਿਆਂ, ਕੁਰਬਾਨ ਹੁੰਦੇ ਰਿਆਂ, ਕੁਰਬਾਨੀਆਂ ਦਿੰਦੇ ਰਿਆਂ, ਤੇ ਅਸੀਂ ਅੱਜ ਵੀ ਉਸੇ ਹੀ ਕੌਮ ਦੇ ਵਿੱਚੋਂ ਆ, ਉਹੀ ਖੂਨ ਸਾਡੇ 'ਚ ਦੌੜਦਾ ਸਾਡੇ ਯੋਧਿਆਂ ਵਾਲਾ। ਅੱਜ ਵੀ ਅਸੀਂ ਦੂਜਿਆਂ ਦੀਆਂ ਧੀਆਂ ਭੈਣਾਂ ਲਈ ਓਨੇ ਹੀ ਤਤਪਰ ਹਾਂ ਜਿੰਨੇ ਸਾਡੇ ਵੱਡੇ ਪੁਰਖੇ ਸੀ, ਜਿੰਨੇ ਸਾਡੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਸੀ, ਓਨੇ ਹੀ ਅੱਜ ਅਸੀਂ ਤੁਹਾਡੀਆਂ ਧੀਆਂ ਨੂੰ ਬਚਾਉਣ ਦੇ ਲਈ ਲੜ ਸਕਦੇ ਹਾਂ, ਕੁਰਬਾਨ ਹੋ ਸਕਦੇ ਹਾਂ। ਲਓ ਆਹ ਵੀਡੀਓ ਦੇਖੋ ਤੇ ਸ਼ੇਅਰ ਵੱਧ ਤੋਂ ਵੱਧ ਕਰ ਦਿਓ, ਚੰਗੀ ਚੀਜ਼ ਨੂੰ ਜ਼ਰੂਰ ਕਰ ਦਿਆ ਕਰੋ ਭਰਾਵੋ। ਇਹ ਹਿਮਾਚਲ ਦੀ ਧੀ ਹੈ।
मैं तो काम से आई थी यहाँ पे। नमस्ते मामा जी, ठीक है आप? हाँ जी, बढ़िया बोलो। नमस्ते मामा जी, ठीक है आप? हाँ जी।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਨ ਜਾ ਰਹੇ ਹਾਂ, ਬਾਬਾ ਦੀਪ ਸਿੰਘ ਸੇਵਾ ਦਲ ਸੰਸਥਾ ਦੇ ਵਿੱਚ ਖੜੇ ਹਾਂ। ਅੱਜ ਹਿਮਾਚਲ ਦੇ ਵਿੱਚ ਇੱਕ ਬਹੁਤ ਜ਼ਿਆਦਾ ਮੁੱਦਾ, ਇੱਕ ਵੱਡਾ ਆਪਣੇ ਇੱਕ ਫੈਲ ਰਿਹਾ ਆ, ਜੋ ਪੰਜਾਬੀ ਸਾਡੇ ਭਰਾ ਸਾਡੇ ਜਾ ਰਹੇ ਆ ਹਿਮਾਚਲ ਦੇ ਵਿੱਚ, ਤੇ ਹਿਮਾਚਲ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਸਾਡੇ ਪੰਜਾਬ ਦੇ ਨੌਜਵਾਨਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ ਤੇ ਉੱਥੇ ਬਦਸਲੂਕੀ ਕੀਤੀ ਜਾ ਰਹੀ ਹੈ। ਤੇ ਅੱਜ ਸਾਡੇ ਨਾਲ ਪੰਜਾਬ, ਸਾਡੇ ਹਿਮਾਚਲ ਦੇ ਇੱਕ ਸਾਡੀ ਭੈਣ ਜਿਹੜੀ ਅੱਜ ਤੋਂ ਤਕਰੀਬਨ 3 ਦਿਨ ਪਹਿਲਾਂ ਇੱਕ ਲਵਾਰਸ ਹਾਲਤ ਵਿੱਚੋਂ ਸੜਕੇ ਧੂਤਾਂ ਲਾਗੇ ਪਹੁੰਚ ਗਈ ਸੀ ਰਾਤ ਨੂੰ, ਤੇ ਉੱਥੋਂ ਅਸੀਂ ਭੈਣ ਨੂੰ ਜਿਹੜਾ ਇੱਥੇ ਸੇਵਾ ਘਰ ਚ ਲਿਆਂਦਾ। 3 ਦਿਨ ਅਸੀਂ ਭੈਣ ਨੂੰ ਦੇਖਭਾਲ ਕਰਕੇ ਤੇ ਉਸ ਤੋਂ ਬਾਅਦ ਹੁਣ ਪਰਿਵਾਰ ਜਿਹੜਾ ਹਿਮਾਚਲ ਚੋਂ, ਕਿੱਥੋਂ ਦੇ ਰਹਿਣ ਵਾਲੇ ਆ ਭਾਈ ਸਾਹਿਬ ਆਪ?
हम कुल्लू के सर। कुल्लू के रहने वाले हैं।
डिस्ट्रिक्ट तहसील अरनी, गांव माट।
डिस्ट्रिक्ट कुल्लू।
ਸਾਡੀ ਕੌਮ ਦਾ ਹਮੇਸ਼ਾ ਹੀ ਇਹ ਰੁਤਬਾ ਰਿਹਾ ਹੈ, ਸਾਡੀ ਕੌਮ ਦੀਆਂ ਇਹ ਨਿਸ਼ਾਨੀਆਂ ਨੇ ਕਿ ਅਸੀਂ ਹਰ ਇੱਕ ਦਾ ਭਲਾ ਚਾਹੁੰਦੇ ਹਾਂ। ਅਸੀਂ ਸਰਬੱਤ ਦਾ ਭਲਾ ਚਾਹੁਣ ਵਾਲੀ ਕੌਮ ਹੈ। ਅਸੀਂ ਚੜ੍ਹਦੀ ਕਲਾ 'ਚ ਰਹਿਣ ਵਾਲੇ ਹਾਂ। ਅਸੀਂ ਧੀਆਂ ਭੈਣਾਂ ਦੇ ਰਖਵਾਲੇ ਹਾਂ। 90% ਸਾਡੀਆਂ ਕੁਰਬਾਨੀਆਂ ਨੇ। ਜਿਵੇਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਕਦੇ ਫਰਕ ਨਹੀਂ ਸਮਝਿਆ ਸੀ, ਨਾ ਹਿੰਦੂ ਦੀ ਧੀ 'ਚ, ਨਾ ਸਿੱਖ ਦੀ ਧੀ 'ਚ, ਨਾ ਈਸਾਈ ਦੀ, ਨਾ ਮੁਸਲਮਾਨ ਦੀ ਧੀ 'ਚ। ਜਿਹੜਾ ਵੀ ਚੱਲ ਕੇ ਆਉਂਦਾ ਸੀ, ਹਰ ਇੱਕ ਦੀ ਬਾਂਹ ਫੜਦੇ ਸੀ। ਪਰ ਅੱਜ ਸਾਡੇ ਨਾਲ ਜੋ ਹਿਮਾਚਲ ਦੇ ਕੁਝ ਸ਼ਰਾਰਤੀ ਅਨਸਰ ਕਰ ਰਹੇ ਨੇ ਨਾ, ਫੋਕੀ ਵਾਹ ਵਾਹ ਖੱਟਣ ਦੇ ਲਈ, ਉੱਥੇ ਅਹੁਦੇ ਲੈਣ ਦੇ ਲਈ, ਕਿਉਂਕਿ ਜਿਹੜਾ ਵੀ ਬੰਦਾ ਸਿੱਖਾਂ ਦੇ ਖਿਲਾਫ ਚੱਲਦਾ ਹੈ, ਉਹਨੂੰ ਸੈਂਟਰ ਸਰਕਾਰ ਅਹੁਦਿਆਂ ਨਾਲ ਨਵਾਜਦੀ ਹੈ। ਜਿਹੜਾ ਪ੍ਰਸ਼ਾਸਨ ਵਾਲਾ ਸਾਡੇ ਖਿਲਾਫ ਚੱਲਦਾ, ਉਹਦੀਆਂ ਪੀਤੀਆਂ ਵਧ ਜਾਂਦੀਆਂ ਨੇ। ਪਰ ਭਰਾਵੋ, ਕਦੇ ਸਿੱਖਾਂ ਦੀਆਂ ਕੁਰਬਾਨੀਆਂ ਦੇਖਿਓ, ਉਹ ਕਦੇ ਸਿੱਖਾਂ ਦਾ ਇਤਿਹਾਸ ਪੜ੍ਹਿਓ, ਕੀ ਕੀਤਾ ਹੋਇਆ ਹੈ, ਕੀ ਇਸ ਦੇਸ਼ ਦੇ ਲਈ ਕੀਤਾ ਹੈ, ਕੀ ਇਸ ਲੋਕਾਂ ਦੇ ਲਈ ਕੀਤਾ ਹੈ, ਕੀ ਧਰਮਾਂ ਦੇ ਲਈ ਕੀਤਾ ਹੈ, ਕੀ ਇਨਸਾਨੀਅਤ ਲਈ ਕੀਤਾ ਹੈ, ਕੀ ਲੋਕਾਂ ਦੀਆਂ ਧੀਆਂ ਲਈ ਕੀਤਾ ਹੈ। ਓਏ ਕਦੇ ਯਾਦ ਕਰਿਓ, ਪੜ੍ਹਿਓ ਕਦੇ ਇਤਿਹਾਸ ਸਾਡਾ। ਅੱਜ ਬਾਈ manjot singh talwandi ਨੇ ਦੱਸਤਾ ਕਿ ਤੁਸੀਂ ਭਾਵੇਂ ਅੱਜ ਵੀ ਸਾਨੂੰ ਨਫ਼ਰਤ ਕਰਦੇ ਹੋ, ਪਰ ਅਸੀਂ ਅੱਜ ਵੀ ਤੁਹਾਡੀਆਂ ਧੀਆਂ ਭੈਣਾਂ ਦੀ ਰਖਵਾਲੀ ਕਰਨ ਦੇ ਕਾਬਲ ਹਾਂ। ਉਹ ਸਾਡੇ ਦਿਲ ਵੱਡੇ ਆ, ਅਸੀਂ ਐਡੇ ਐਡੇ ਦਿਲ ਰੱਖਦੇ ਹਾਂ। ਇਨਸਾਨੀਅਤ ਸਾਡੇ ਗੁਰੂਆਂ ਨੇ ਕੁੱਟ-ਕੁੱਟ ਕੇ ਭਰੀ ਐ। ਸਾਡੀਆਂ ਰਗਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਦਾ ਖੂਨ ਆ ਤੇ ਉਹਨਾਂ ਨੇ ਸਿਖਾਇਆ ਕਿ ਸਰਬੱਤ ਦਾ ਭਲਾ ਕਰੋ, ਪਰ ਜੇ ਕੋਈ ਚੜ੍ਹ ਕੇ ਆਵੇ ਤੇ ਫਿਰ ਅਸੀਂ ਬਰਾਬਰੀ ਕਰਦੇ ਹਾਂ, ਫਿਰ ਅਸੀਂ ਸਾਹਮਣਾ ਕਰਦੇ ਹਾਂ। ਨਿਮਕੇ ਆਏ ਨੂੰ ਦੇਗ ਪੱਕੀ ਤੇ ਚੜ੍ਹ ਕੇ ਆਏ ਨੂੰ ਤੇਗ ਪੱਕੀ। ਇਹ ਸਾਡੀ ਕੌਮ ਦਾ ਫਿਰ ਰਿਹਾ ਇਤਿਹਾਸ। ਇਸ ਕਰਕੇ ਹਿਮਾਚਲ ਵਾਲੇ ਭਰਾਵੋ, ਆ ਜਿਹੜੇ ਤੁਹਾਡੇ ਸ਼ਰਾਰਤੀ ਅਨਸਰ ਨੇ, ਇਹਨਾਂ ਨੂੰ ਰੋਕ ਲਓ, ਉਹਨਾਂ ਨੂੰ ਦਿਖਾਓ ਐਦਾਂ ਦੀਆਂ ਵੀਡੀਓ ਕਿ ਸਿੱਖਾਂ ਨੇ ਕੀ ਕੀਤਾ ਤੁਹਾਡੇ ਲਈ ਤੇ ਕੀ ਅਸੀਂ ਕਰ ਸਕਦੇ ਹਾਂ। ਬਾਈ manjot singh talwandi ਸੇਵਾਵਾਂ ਨਿਭਾ ਰਿਹਾ ਹੈ। ਉਹਨੇ ਕਦੇ ਇਹ ਨਹੀਂ ਦੇਖਿਆ ਕਿ ਇਹ ਕੌਣ ਹੈ ਅੱਗੇ। ਉਹ ਇਨਸਾਨੀਅਤ ਦਾ ਰਖਵਾਲਾ ਹੈ, ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਹੈ ਤੇ ਉਹਦੇ ਵਿੱਚੋਂ ਬਾਈ manjot singh talwandi ਹੈ। ਤੇ ਫਖਰ ਹੁੰਦਾ ਹੈ, ਮਾਣ ਹੁੰਦਾ ਹੈ ਕਿ ਅਸੀਂ ਇਹੋ ਜਿਹੇ ਭਰਾ ਦੇ ਨਾਲ ਰਹਿੰਦੇ ਹਾਂ, ਨਾਲ ਰਲ ਕੇ ਨਾਲ ਟੀਮ 'ਚ ਕੰਮ ਕਰਦੇ ਹਾਂ। ਜਿਉਂਦਾ ਰਹਿ ਬਾਈ, ਰੱਬ ਲੰਬੀਆਂ ਉਮਰਾਂ ਬਖਸ਼ੇ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਤੇ ਇਸੇ ਤਰ੍ਹਾਂ ਸਾਡੀ ਕੌਮ ਜਿਹੜਾ ਵੀ ਸਾਡੇ ਨਾਲ ਨਫ਼ਰਤ ਕਰਦਾ ਉਹਨੂੰ ਸੰਦੇਸ਼ ਪਹੁੰਚਾਉਂਦੀ ਰਹੇ। ਹਿਮਾਚਲ ਵਾਲਿਓ, ਦੇਖ ਲਿਓ, ਦੇਖ ਲਿਓ, ਤੁਸੀਂ ਸਾਡੇ ਝੰਡੇ ਲਾ ਰਹੇ ਹੋ ਸੰਤਾਂ ਦੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ, ਤੇ ਉਹਨਾਂ ਦੀ ਕੌਮ ਤੁਹਾਡੇ ਨਾਲ ਖੜੀ ਹੈ ਤੁਹਾਡੀਆਂ ਬੱਚੀਆਂ ਦੇ ਰਖਵਾਲੇ ਬਣ ਕੇ। ਦੇਖੋ, ਉਹ ਕਦੇ ਨੀਂਦ ਨਹੀਂ ਆਉਣੀ। ਯਾਦ ਕਰੋ ਸਾਡਾ ਇਤਿਹਾਸ, ਯਾਦ ਕਰੋ ਅੱਜ ਦੀਆਂ ਕੁਰਬਾਨੀਆਂ ਜੋ ਅੱਜ ਵੀ ਤੁਹਾਡੇ ਲਈ ਕਰ ਰਹੇ ਹਾਂਗੇ। ਜਦੋਂ ਤੁਹਾਡੇ ਆਫਤਾਂ ਆਉਂਦੀਆਂ ਨੇ ਸਭ ਤੋਂ ਪਹਿਲਾਂ ਸਿੱਖ ਖੜਦੇ ਆ।
ਸਭ ਤੋਂ ਵੱਧ ਸਿੱਖ ਤੁਹਾਨੂੰ ਇੱਥੇ ਰੁਜ਼ਗਾਰ ਦਿੰਦੇ ਆ ਤੇ ਤੁਸੀਂ ਸਾਡੇ ਨਾਲ ਹੀ ਦੁਸ਼ਮਣੀਆਂ ਪਾਲ ਰਹੇ ਹੋ, ਸਾਡੇ ਝੰਡੇ ਪੈਰਾਂ 'ਚ ਲਤਾੜ ਰਹੇ ਹੋ। ਉਹ ਤੁਹਾਨੂੰ ਸਰਕਾਰਾਂ ਅਹੁਦੇ ਦੇ ਸਕਦੀਆਂ ਨੇ, ਤੁਹਾਡੀਆਂ ਪੀਤੀਆਂ ਵੱਧ ਸਕਦੀਆਂ ਨੇ, ਪਰ ਉਹ ਪ੍ਰਮਾਤਮਾ ਦੇਖ ਰਿਹਾ, ਪ੍ਰਮਾਤਮਾ। ਗੁਰੂ ਦੇ ਘਰ ਢੋਈ ਨਹੀਂ ਮਿਲਣੀ। ਤੁਸੀਂ ਉਹਨਾਂ ਦੇ ਖਿਲਾਫ ਚੱਲ ਰਹੇ ਹੋ, ਉਹ ਜਿਹੜੇ ਤੁਹਾਡੇ ਲਈ ਅੱਜ ਵੀ ਖੜੇ ਆ, ਤੁਹਾਨੂੰ ਰੁਜ਼ਗਾਰ ਦਿੰਦੇ ਆ, ਤੁਹਾਡੀਆਂ ਆਫਤਾਂ 'ਚ ਲੰਗਰ ਲਾਉਂਦੇ ਆ ਤੇ ਤੁਹਾਡੀਆਂ ਧੀਆਂ ਭੈਣਾਂ ਦੀ ਰਖਵਾਲੀ ਵੀ ਕਰਦੇ ਆ। ਆਹ ਦੱਸ ਦਿੱਤਾ ਬਾਈ manjot singh talwandi ਨੇ। ਦੇਖ ਲਓ, ਜੇ ਅੱਜ ਦੇ ਮਾਹੌਲ 'ਚ ਸਾਡੀ ਧੀ ਉੱਥੇ ਆ ਜੇ, ਤੁਸੀਂ ਸਾਡੇ ਝੰਡਿਆਂ ਨੂੰ ਚਿੰਬੜ ਕੇ ਸਾਡੀਆਂ ਧੀਆਂ ਭੈਣਾਂ ਦੀ ਰਖਵਾਲੀ ਕਿੱਥੋਂ ਕਰ ਲਓਗੇ? ਪਰ ਇੱਕ ਸਿੱਖ ਹੀ ਨੇ ਜਿਨ੍ਹਾਂ ਦੇ ਦਿਲ ਵੱਡੇ ਆ, ਉਹ ਜਿਨ੍ਹਾਂ ਨੂੰ ਸਿਖਾਇਆ ਸਾਡੇ ਗੁਰੂਆਂ ਨੇ ਉਹ ਕੀ ਸਰਬੱਤ ਦਾ ਭਲਾ ਮੰਗਣਾ ਹੈ। ਧੀਆਂ ਭੈਣਾਂ ਦੇ ਰਖਵਾਲੇ ਆ, ਗਜ਼ਨੀ ਦੇ ਬਾਜ਼ਾਰਾਂ 'ਚ ਵੀ ਪਹਿਲਾਂ ਬਚਾਈਆਂ, ਅੱਜ ਵੀ ਬਚਾਵਾਂਗੇ, ਅੱਜ ਵੀ ਕੁਰਬਾਨੀਆਂ ਦੇ ਦਾਂਗੇ ਜੇ ਕਦੇ ਤੁਹਾਡੇ ਤੇ ਆਫਤ ਆਊਗੀ। ਪਰ ਤੁਸੀਂ ਜੋ ਨਫ਼ਰਤ ਫੈਲਾ ਰਹੇ ਹੋ, ਤੁਸੀਂ ਜੋ ਫਿਰਕਾ ਕਰ ਰਹੇ ਹੋਗੇ, ਅਲੱਗ-ਅਲੱਗ ਸਾਨੂੰ ਵੰਡ ਰਹੇ ਹੋ ਧਰਮਾਂ ਦੇ ਵਿੱਚ, ਆਹ ਜਿਹੜੀਆਂ ਸਰਕਾਰ ਦੀਆਂ ਨੀਤੀਆਂ ਨੇ, ਏਜੰਸੀਆਂ ਦੀਆਂ ਨੀਤੀਆਂ ਨੇ, ਸਿੱਖਾਂ ਨੂੰ ਜਾਣਬੁੱਝ ਕੇ ਸਿੱਖਾਂ ਨੂੰ ਨਿਸ਼ਾਨੇ ਤੇ ਲਿਆਂਦਾ ਜਾ ਰਿਹਾ। ਫਿਰ ਇਹਨਾਂ ਦੇ ਸ਼ਿਕਾਰ ਕਰਨੇ ਸੌਖੇ ਹੋ ਜਾਂਦੇ ਆ ਸਰਕਾਰਾਂ ਨੂੰ ਸਿੱਖਾਂ ਦੇ। ਇਸ ਕਰਕੇ ਬਾਈ ਜੀ, ਆਹ ਵੀਡੀਓ ਜ਼ਰੂਰ ਪਹੁੰਚਦੀ ਕਰ ਦਿਓ ਹਿਮਾਚਲ ਤੱਕ ਕਿ ਅੱਜ ਵੀ ਸਿੱਖ ਤੁਹਾਡੀਆਂ ਧੀਆਂ ਭੈਣਾਂ ਦੇ ਰਖਵਾਲੇ ਬੈਠੇ ਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।